ਪੰਜਾਬ 'ਚ ਹਰ ਕਿਸਮ ਦੀਆਂ ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰਨ ਦੇ ਸੰਬੰਧ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਟਵੀਟ ਕੀਤਾ ਗਿਆ। ਟਵੀਟ ਤੋਂ ਬਾਅਦ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਇਸ ਨਾਲ ਜੁੜੇ ਲੋਕਾਂ ਨੇ ਕਿਹਾ ਕਿ ਰਜਿਸਟਰੀਆਂ ਵਿੱਚ NOC ਖਤਮ ਕਰਨ ਦੇ ਨਾਲ ਸਾਡੀ ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖੁਆਰੀ ਘਟੇਗੀ ਤੇ ਸਾਡੇ ਕਾਰੋਬਾਰ 'ਚ ਵੀ ਵਾਧਾ ਹੋਵੇਗਾ, ਨਾਲ ਹੀ ਰਜਿਸਟਰੀਆਂ ਵੀ ਜਲਦੀ ਹੋਣਗੀਆਂ। ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ। ਆਓ ਜਾਣਦੇ ਹਾਂ ਲੋਕਾਂ ਵੱਲੋਂ ਹੋਰ ਕੀ ਕੀ ਦੱਸਿਆ ਗਿਆ।
ਅਹ ਕੀ ਨਾਂ ਜੀ?
ਪਵਨ ਸੋਤਾ ਜੀ।
ਸੋਤਾ ਜੀ, ਜਿਹੜਾ ਅੱਜ ਭਗਵੰਤ ਮਾਨ ਵੱਲੋਂ ਇੱਕ ਟਵੀਟ ਕੀਤੀ ਗਈ ਆ, ਜਿਹਦੇ ਵਿੱਚ ਕਿਹਾ ਗਿਆ ਕਿ ਐਨਓਸੀ ਜਿਹੜੀ ਲੱਗਦੀ ਰਜਿਸਟਰੀਆਂ ਤੇ ਹਰ ਪ੍ਰਕਾਰ ਦੀ ਐਨਓਸੀ ਜਲਦੀ ਉਹਦੇ ਤੋਂ ਫੈਸਲਾ ਲਿੱਤਾ ਜਾਊ, ਕਿਵੇਂ ਦੇ
ਦੇਖੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਕਿ ਅੱਜ ਅ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਐਮ ਸਾਹਿਬ, ਇਹਨਾਂ ਨੇ ਇੱਕ ਟਵੀਟ ਪਾਈ ਆ ਐਨਓਸੀ ਦੇ ਉੱਪਰ। ਅਸੀਂ ਸਾਰੇ ਵਪਾਰੀ ਵਰਗ, ਡੀਲਰ, ਜਿੰਨੇ ਵੀ ਗਰੀਬ ਜਨਤਾ, ਉਹ ਸਾਰਾ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖਦੇ ਨੇ ਵੀ ਜੇ ਇਹ ਚੀਜ਼ ਭਗਵੰਤ ਮਾਨ ਸਰਕਾਰ ਵਧੀਆ ਪਾਲਿਸੀ ਲਿਆਉਂਦੀ ਹੈ, ਐਨਓਸੀ ਖਤਮ ਕਰਦੀ ਆ, ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ। ਇਸ ਇਸ ਐਨਓਸੀ ਖਤਮ ਹੋਣ ਦੇ ਕਾਰਨ ਵਪਾਰੀ ਵਰਗ 'ਚ, ਗਰੀਬ ਵਰਗ ਦੇ ਵਿੱਚ ਅਤੇ ਪ੍ਰਾਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੋਊਗੀ ਤੇ ਅਸੀਂ ਸਾਰੇ ਵਪਾਰੀ ਵਰਗ ਤੇ ਸਰਕਾਰ ਜੀ ਦਾ, ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਜੇ ਐਨਓਸੀ ਖਤਮ ਹੁੰਦੀ ਆ ਤਾਂ ਇਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ। ਕਿਸੇ ਨੇ ਆਪਣਾ ਪਲਾਟ ਵੇਚ ਕੇ, ਕੋਈ ਜਗ੍ਹਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ, ਉਹ ਦਸ ਦਸ ਪਰਸੈਂਟ ਤੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ। ਐਨਓਸੀ ਨਹੀਂ ਮਿਲਦੀ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਐਨਓਸੀ ਨਹੀਂ ਮਿਲਦੀ ਹੈਗੀ। ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਸਰਕਾਰ ਦੇ ਗੱਲ ਇਹ ਕੰਨਾਂ ਤੱਕ ਜਾਂਦੀ ਹੋਊਗੀ, ਪਰ ਸਰ ਜਿਹੜੇ ਥੱਲੇ ਗਰੀਬ ਜਨਤਾ, ਆਮ ਵਪਾਰੀ ਦੀ ਲੁੱਟ ਹੋ ਰਹੀ ਆ, ਉਹ ਐਨਓਸੀ ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜੂਗੀ ਜੀ।
ਤੇ ਇਹਦੇ ਵਿੱਚ ਜਿਹੜਾ ਆਮ ਬੰਦਾ ਜਿਵੇਂ ਖੱਜਲ ਖੁਆਰ ਹੁੰਦਾ ਸੀ ਜਾ ਕੇ ਸਰਕਾਰੀ ਦਫ਼ਤਰ ਦਾ, ਉਹ ਕਿਸ ਤਰ੍ਹਾਂ ਦੇ
ਦੇਖੋ, ਖੱਜਲ ਖਰਾਬੀ ਤਾਂ ਬਹੁਤ ਹੋ ਰਹੀ ਹੈ ਜੀ ਐਨਓਸੀ ਦੇ ਵਿੱਚ। ਪਹਿਲਾਂ ਵੀ ਜੇ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਆਮ ਬੰਦਾ ਇੱਕ ਜੇ ਦੋ ਸੌ ਗਜ ਦਾ ਜਾਂ ਚਾਰ ਸੌ ਗਜ ਦਾ ਪਲਾਟ ਵੇਚਣਾ ਹੋਵੇ, ਉਹਨੂੰ ਘੱਟੋ ਘੱਟ ਵੀ ਛੇ ਮਹੀਨੇ ਲੱਗ ਜਾਂਦੇ। ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਬੰਦਾ ਹੰਭ ਜਾਂਦਾ ਜੀ। ਫਿਰ ਪੋਲੀਟੀਕਲ ਪਹੁੰਚ ਲਵਾਈ ਦੀ ਆ, ਤਾਂ ਜਾ ਕੇ ਕਦੇ ਕੰਮ ਹੁੰਦਾ ਜੀ। ਸੋ ਅਸੀਂ ਇਹੀ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹ ਐਨਓਸੀ ਤੇ ਵਧੀਆ ਪਾਲਿਸੀ ਬਣਾਓ, ਖਤਮ ਕੀਤੀ ਜਾਵੇ ਕਿ ਪੰਜਾਬ ਇੱਕ ਵਧੀਆ ਖੁਸ਼ਹਾਲ ਪੰਜਾਬ ਬਣ ਸਕੇ। ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ।
ਮੈਂ ਸ਼ੁਕਰ ਗੁਜ਼ਾਰ ਹਾਂ ਆਪਣੀ ਸਰਕਾਰ ਦਾ, ਮਾਨ ਸਾਹਿਬ ਦਾ, ਜੋ ਉਹਨਾਂ ਨੇ ਬਹੁਤ ਹੀ ਮਾਸਟਰ ਸਟ੍ਰੋਕ ਕਹੀਏ, ਜ- ਜੋ ਕਿ ਸਾਡੇ ਬਹੁਤ ਦੇਰ ਦੀਆਂ ਉਂਗਲਾਂ ਉੱਠ ਰਹੀਆਂ ਸੀਗੀਆਂ ਐਨਓਸੀ ਨੂੰ ਲੈ ਕੇ। ਇਹ ਉਹਨਾਂ ਵੱਲੋਂ ਖੇਡਿਆ ਗਿਆ ਮਾਸਟਰ ਸਟ੍ਰੋਕ ਆ, ਜਿਸ ਨਾਲ ਆਮ ਬੰਦੇ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ। ਜਿੱਥੇ ਆਮ ਬੰਦੇ ਖੱਜਲ ਖੁਆਰ ਹੁੰਦੇ ਕਚਹਿਰੀਆਂ ਦੇ ਵਿੱਚ ਜਾ ਕੇ, ਤਹਿਸੀਲ ਦੇ ਵਿੱਚ ਜਾ ਕੇ, ਜਿੱਥੇ ਉਹਨੇ ਐਨਓਸੀਆਂ ਦੇ ਕਰਕੇ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ, ਉਹਨਾਂ ਨੇ ਕਿਸੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਇੱਦਾਂ ਦੇ ਕੋਈ ਖਰਚੇ ਸੀਗੇ, ਉਹਨਾਂ ਦੇ ਕੰਮ ਰੁਕੇ ਪਏ ਸੀ।
ਤੇ ਸਾਨੂੰ ਐਨ ਓ ਸੀ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ। ਲੋਕ ਸਾਨੂੰ ਆ ਕੇ ਸਵਾਲ ਕਰਦੇ ਸੀ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਇਹ ਮਾਨ ਸਾਹਿਬ ਦਾ, ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮਾਸਟਰ ਸਟ੍ਰੋਕ ਖੇਲਿਆ ਵਾ ਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ।
ਦੇਖਿਆ ਜਾਵੇ ਉੱਥੇ ਬਾਜ਼ਾਰ ਦੇ ਵਿੱਚ, ਮਾਰਕੀਟ ਵਿੱਚ ਵੀ ਪੈਸੇ ਆਉਣ ਦੀ ਕੋਈ ਲੱਗਦਾ ਵੀ ਤੁਹਾਨੂੰ ਇਸ ਨਾਲ ਕਾਰੋਬਾਰ ਚਾਲੂ ਹੋ ਜਾਣਗੇ?
ਹਾਂਜੀ, ਬਿਲਕੁਲ। ਦੇਖੋ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਪ੍ਰੋਪਰਟੀ ਵਾਲਾ ਵਾ, ਜਾਂ ਕੋਈ ਆਮ ਇਨਸਾਨ ਆ, ਹਰ ਕੋਈ ਪ੍ਰੋਪਰਟੀ ਦੇ ਨਾਲ ਜੁੜਿਆ ਹੋਇਆ ਵਾ। ਤੇ ਕਹਿ ਲਓ ਵੀ ਸਾਲ ਦੇ ਵਿੱਚ ਇੱਕ ਅੱਧਾ ਸੌਦਾ ਤਾਂ ਆਮ ਦੁਕਾਨਦਾਰ ਵੀ ਕਰਵਾ ਦਿੰਦਾ ਸੀ, ਜਿਸ ਨਾਲ ਉਹਨੂੰ ਪੰਜਾਹ ਹਜ਼ਾਰ ਲੱਖ ਰੁਪਏ ਇਨਕਮ ਹੋ ਜਾਂਦੀ ਸੀ, ਜੋ ਕਿ ਉਹਨਾਂ ਦੀ ਬਿਲਕੁਲ ਬੰਦ ਹੋ ਚੁੱਕੀ ਸੀ। ਇਸ ਦੇ ਨਾਲ ਜਿਹੜਾ ਸਰਕਲ ਹੈ ਚੱਲੂਗਾ, ਬਾਜ਼ਾਰ ਦੇ ਵਿੱਚ ਪੈਸਾ ਆਊਗਾ, ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜੂਗਾ, ਜੋ ਕਿ ਕਾਫੀ ਦੇਰ ਤੋਂ ਬੰਦ ਹੋਇਆ ਪਿਆ ਲੱਗਦਾ ਸੀ।
ਤੁਸੀਂ ਕੀ ਮੈਸੇਜ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਦੇਖੋ ਇਹੀ ਕਹੂੰਗਾ ਵੀ ਮਾਨ ਸਰਕਾਰ 'ਤੇ ਵਿਸ਼ਵਾਸ ਕਰੋ ਵੀ ਉਹ ਲੋਕਾਂ ਦੇ ਲਈ ਲੱਗੇ ਆ, ਆਪਣੇ ਲਈ ਲੱਗੇ ਆ, ਆਮ ਜਨਤਾ ਲਈ ਲੱਗੇ ਹੋਏ ਆ। ਉਹਨਾਂ ਦਾ ਹਰ ਫੈਸਲਾ ਆਮ ਜਨਤਾ ਦੇ ਹੱਕ ਲਈ ਆ, ਜੋ ਕਿ ਉਹ ਉੱਥੇ ਬੈਠ ਕੇ ਜੋ ਵੀ ਉਹਨਾਂ ਕੋਲ ਅਸੀਂ ਪ੍ਰੋਬਲਮ ਦੱਸਦੇ ਆ, ਉਹ ਦੇਖਦੇ ਨੇ ਤੇ ਉਹਨੂੰ ਬੜੀ ਬਾਖੂਬੀ ਇੰਨੇ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਲੈ ਕੇ ਆਉਂਦੇ ਨੇ ਤਾਂ ਕਿ ਮੁੜ ਕੇ ਉਸ ਚੀਜ਼ ਦੀ ਕਦੇ ਪਰੇਸ਼ਾਨੀ ਨਾ ਆਵੇ। ਮੈਂ ਲੋਕਾਂ ਨੂੰ ਇਹੀ ਕਰੂੰਗਾ ਕਿ ਸਾਡੀ ਸਰਕਾਰ 'ਤੇ ਵਿਸ਼ਵਾਸ ਕਰੋ। ਜੋ ਪੰਜ ਸਾਲ ਤੁਸੀਂ ਦਿੱਤੇ ਆ, ਪੰਜ ਸਾਲ ਬਾਅਦ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਵੀ ਅਸੀਂ ਸਾਡੇ ਨੂੰ ਵੋਟ ਪਾਓ। ਤੁਸੀਂ ਖੁਦ ਆਪਣੇ ਆਪ ਕਹੋਗੇ ਵੀ ਮਾਨ ਸਾਹਿਬ ਨੂੰ ਵੋਟ ਪਾਉਣੀ ਆ, ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟ ਪਾਉਣੀ।
ਮੇਰਾ ਨਾਮ ਜੀ ਬੌਬੀ ਖੁੱਲਰ, ਸਮਰਾਲੇ ਤੋਂ।
ਇੱਕ ਭਗਵ- ਭਗਵੰਤ ਮਾਨ ਸਰਕਾਰ ਵੱਲੋਂ ਜੋ ਐਨ ਓ ਸੀ ਨੂੰ ਹਟਾਉਣ ਦਾ ਜੋ ਅੱਜ ਟਵੀਟ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ, ਬਹੁਤ ਚਿਰ ਤੋਂ ਬੰਦ ਪਿਆ ਜੀ, ਉਹ ਚੱਲੂਗਾ, ਕਿਉਂਕਿ ਲੋਕਾਂ ਦੀ ਜਿਹੜੀ ਐਨ ਓ ਸੀ ਕਰਕੇ ਬਹੁਤ ਖੱਜਲ ਖੁਆਰੀ ਹੋ ਰਹੀ ਸੀਗੀ, ਉਹ ਵੀ ਹੁਣ ਲੋਕਾਂ ਦੀ ਖੱਜਲ ਖੁਆਰੀ ਘਟੂਗੀ। ਤੇ ਇਹ ਜਿਹੜਾ ਇਹਨਾਂ ਨੇ ਐਨ ਓ ਸੀ ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸੁਖਾਲਾ ਕਰਤਾ ਜੀ, ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ।
ਜਿਵੇਂ ਲੋਕ ਦਫ਼ਤਰਾਂ ਦੇ, ਸਰਕਾਰੀ ਦਫ਼ਤਰਾਂ 'ਚ ਜਾਂਦੇ ਸੀਗੇ, ਖੱਜਲ ਖੁਆਰ ਹੁੰਦੇ ਸੀਗੇ, ਤੇ ਹੁਣ ਇਹ ਤੋਂ ਪੈਸਿਆਂ ਦੀ ਬਚਤ ਵੀ ਹੋਣੀ ਆ, ਤੇ ਕੀ ਕਹਿਣਾ ਚਾਹੁੰਦੇ ਲੋਕਾਂ ਲਈ, ਕਿੰਨਾ ਕੁ ਫਾਇਦੇਮੰਦ ਹੋਊਗਾ ਇਹ?
ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ। ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ ਖੁਆਰੀ ਵੀ ਬਚੇਗੀ ਜੀ।
ਤੇ ਇੱਕ ਬੰਦੇ ਨੂੰ ਐਨ ਓ ਸੀ ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀ?
ਦੇਖੋ ਜੀ, ਐਨ ਓ ਸੀ ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ। ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਂ ਐਨ ਓ ਸੀ ਲੈਣੀ ਓ ਨਹੀਂ ਹੈਗੀ। ਜੇ ਐਨ ਓ ਸੀ ਨਹੀਂ ਮਿਲਦੀ ਸੀ ਤੇ ਫਿਰ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ, ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ, ਨਾ ਵੇਚ ਸਕਦੇ ਸੀ। ਇਸ ਕਰਕੇ ਇਹ ਜੇ ਐਨ ਓ ਸੀ ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖੁਆਰੀ ਤੋਂ ਬਚਣਗੇ ਜੀ।
ਤੇ ਮਾਰਕੀਟ ਦਾ ਕਿਸ ਤਰ੍ਹਾਂ ਰਹੂਗਾ ਇਹਨੂੰ ਦੇਖ ਕੇ?
ਇਹਦੇ ਵਿੱਚ ਮਾਰਕੀਟ ਦੇ ਵਿੱਚ ਪੂਰਾ ਬੂਮ ਆਉਣ ਦਾ ਹੈਗਾ ਜੀ ਕੰਮ ਪੂਰਾ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।